ਬਾਜ਼ਾਰ 'ਚ ਜਾ ਕੇ ਪਹਿਲਾਂ ਇਹਦੀ ਸਿਲਾਈ ਪਤਾ ਕਰ ਲਓ, ਚਾਰ ਹਜ਼ਾਰ ਤੋਂ ਲੈ ਕੇ ਪੰਤਾਲੀ ਸੌ ਰੁਪਏ ਇਹਦੀ ਇਕੱਲੀ ਸਿਲਾਈ ਚੱਲਦੀ ਆ। ਜੇ ਇਹਦੀ ਕੀਮਤ ਦੀ ਗੱਲ ਕਰ ਲਈਏ, ਬਾਜ਼ਾਰ 'ਚ ਜਾਓਗੇ ਟੂ ਪੀਸ ਕੋਟ ਪੈਂਟ ਦਸ ਹਜ਼ਾਰ ਰੁਪਏ ਦਾ ਮਿਲਣਾ, ਪਰ ਸਾਡੇ ਕੋਲ ਆ ਜਾਓ, ਦਸ ਹਜ਼ਾਰ ਰੁਪਏ ਵਾਲਾ ਟੂ ਪੀਸ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ 'ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ। ਜਿਹੜਾ ਸਾਡਾ ਵੀਰ ਕਹਿੰਦਾ ਮੈਂ ਥ੍ਰੀ ਪੀਸ ਕੋਟ ਪੈਂਟ ਬਣਾਉਣਾ, ਪੰਦਰਾਂ ਹਜ਼ਾਰ ਰੁਪਏ ਤੋਂ ਘੱਟ ਨਹੀਂ ਹੈਗਾ, ਇਹਦੀ ਸਮਾਈ ਪੰਜ ਹਜ਼ਾਰ ਛੇ ਹਜ਼ਾਰ ਰੁਪਏ ਚੱਲਦੀ ਆ, ਪਰ ਸਾਡੇ ਕੋਲ ਆ ਜਾਓ, ਥ੍ਰੀ ਪੀਸ ਕੋਟ ਪੈਂਟ ਪੰਦਰਾਂ ਹਜ਼ਾਰ ਰੁਪਏ ਵਾਲਾ ਸਿਰਫ ਸੈਂਤੀ ਸੌ ਸੱਠ ਚ ਲੈ ਜਾਓ। ਜਿਹੜੀ ਸ਼ੇਰਵਾਨੀ ਆ, ਘੱਟੋ ਘੱਟ ਬਾਜ਼ਾਰ 'ਚ ਜਾਓਗੇ ਅੱਠ ਅੱਠ ਹਜ਼ਾਰ ਦਸ ਦਸ ਹਜ਼ਾਰ ਰੁਪਇਆ ਕਿਰਾਇਆ। ਜੇ ਤੁਸੀਂ ਖਰੀਦਣ ਜਾਂਦੇ ਹੋ ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਅਠਾਰਾਂ ਹਜ਼ਾਰ, ਵੀਹ ਵੀਹ ਹਜ਼ਾਰ ਰੁਪਏ ਸ਼ੇਰਵਾਨੀ ਤਿਆਰ ਹੁੰਦੀ ਆ। ਸਾਡੇ ਕੋਲ ਆ ਜਾਓ, ਜਿਹੜੀ ਬਾਜ਼ਾਰ ਤੁਸੀਂ ਪੰਦਰਾਂ ਹਜ਼ਾਰ ਰੁਪਏ 'ਚ ਸ਼ੇਰਵਾਨੀ ਤਿਆਰ ਕਰਾਉਣੀ ਹੋ, ਸਿਰਫ ਪੈਂਹਠ ਸੌ ਰੁਪਏ ਦੇ ਵਿੱਚ ਸ਼ੇਰਵਾਨੀ ਤਿਆਰ ਕਰਕੇ ਆਪਾਂ ਤੁਹਾਨੂੰ ਇੱਥੇ ਦੇ ਦੇ।
ਅਸੀਂ ਜਾਇਜ਼ ਕਮਾਈ ਕਰਦੇ ਆ। ਜਿਹੜਾ ਬਾਜ਼ਾਰਾਂ 'ਚ ਛੇ ਛੇ ਹਜ਼ਾਰ ਦਾ ਕੁੜਤਾ ਪਜਾਮਾ ਮਿਲਣਾ, ਉਹ ਸਾਡੇ ਕੋਲੇ ਤਿੰਨ ਹਜ਼ਾਰ 'ਚ ਰੈਡੀ ਕਰਕੇ ਲੈ ਜਾਓ।
ਸ਼ਰਟਾਂ ਤੁਸੀਂ ਲੈਣੀਆਂ, ਦੇਖੋ ਸਾਡੇ ਕੋਲ ਚੈੱਕ ਲੈ ਲਓ, ਤੁਸੀਂ ਪ੍ਰਿੰਟ ਲੈ ਲਓ, ਲਾਈਨ ਵਾਲੀਆਂ, ਤੁਸੀਂ ਆਫਿਸ ਜੌਬ ਕਰਦੇ ਆ, ਤਿੰਨ ਸਾਢੇ ਤਿੰਨ ਸੌ ਸ਼ਰਟ ਸ਼ੁਰੂ ਹੋ ਜਾਂਦੀ ਆ। ਇਹਦੇ ਵਿੱਚ ਵੀ ਤੁਹਾਨੂੰ ਅਸੀਂ ਬਹੁਤ ਸਾਰੀ ਵੈਰਾਈਟੀ ਦੇ ਦੇਣੀ ਆ।
ਹੁਣ ਵੈਡਿੰਗ ਥੀਮ ਚੈੱਕ ਕਰ ਲਓ।
ਹੂੰ
ਦੇਖੋ, ਮੁੰਡੇ ਨੇ ਵੀ ਲੈ ਲਿਆ, ਮੁੰਡੇ ਨੇ ਆਪਦੀ ਘਰ ਵਾਲੇ ਵਾਸਤੇ ਲੈ ਲਿਆ ਤੇ ਛੋਟੇ ਭਰਾ ਵਾਸਤੇ। ਦੇਖੋ ਇਦਾਂ ਦਾ ਕਨਸੈਪਟ, ਆਹ ਕੁੜਤਾ ਪਜਾਮਾ ਤੇ ਆਹ ਸ਼ੇਰਵਾਨੀ।
ਦਸ ਦਸ ਹਜ਼ਾਰ ਵਾਲੇ ਕੋਟ ਪੈਂਟ ਅਸੀਂ ਉਨੱਤੀ ਸੌ ਪਚਾਨਵੇਂ ਦਈਏ ਨੇ, ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ, ਤਿੰਨ ਗੁਣਾ ਰੇਟ ਘੱਟ। ਮੰਨ ਲਓ ਸਾਰਾ ਹੀ ਸਮਾਨ ਤੁਸੀਂ ਸ਼ੇਰਵਾਨੀਆਂ ਵੀ ਲੈਣੀਆਂ, ਕੁੜਤੇ ਪਜਾਮੇ ਲੈਣੇ ਆ, ਬਾਸਕਟ, ਬਲੇਜ਼ਰਾਂ, ਸਾਰਾ ਇੱਕ ਲੱਖ ਰੁਪਏ ਜਿਹੜਾ ਬਾਜ਼ਾਰ 'ਚ ਬਿੱਲ ਬਣਨਾ, ਇੱਥੇ ਤੀਹ ਹਜ਼ਾਰ ਰੁਪਈਆ, ਸੱਤਰ ਹਜ਼ਾਰ ਰੁਪਈਆ ਤੁਹਾਡਾ ਅਸੀਂ ਬਚਾ ਲੈਣਾ, ਇਸ ਗੱਲ ਦੀ ਗਾਰੰਟੀ ਦਿੰਦੇ ਆ। ਲਓ ਜੀ, ਹੁਣ ਆਪਾਂ ਪੰਜਾਬ ਦੇ ਮੁੰਡਿਆਂ ਦੀ ਟੌਰ ਕਰ ਦੇਣੀ ਆ। ਵਿਆਹਾਂ ਸ਼ਾਦੀਆਂ ਦੇ ਦਿਨ ਸ਼ੁਰੂ ਹੋ ਗਏ ਆ। ਤੁਸੀਂ ਸੋਚਦੇ ਹੋਣੇ ਵੀ ਅਸੀਂ ਆਪਣੇ ਲਈ ਚੰਗਾ ਕੱਪੜਾ ਬਣਾ ਲਈਏ, ਜਿਹੜੀਆਂ ਬਾਜ਼ਾਰਾਂ 'ਚ ਲੁੱਟਾਂ ਹੁੰਦੀਆਂ ਉਹ ਵੀ ਬੰਦ ਕਰ ਦੇਣੀਆਂ। ਹੁਣ ਤੁਸੀਂ ਇਹ ਚੈੱਕ ਕਰ ਲਓ, ਟੂ ਪੀਸ ਕੋਟ ਪੈਂਟ ਬਾਜ਼ਾਰ 'ਚ ਜਾ ਕੇ ਪਹਿਲਾਂ ਇਹਦੀ ਸਿਲਾਈ ਪਤਾ ਕਰ ਲਓ, ਚਾਰ ਹਜ਼ਾਰ ਤੋਂ ਲੈ ਕੇ ਪੰਤਾਲੀ ਸੌ ਰੁਪਈਆ ਇਹਦੀ ਇਕੱਲੀ ਸਿਲਾਈ ਚੱਲਦੀ ਆ। ਜੇ ਇਹਦੀ ਕੀਮਤ ਦੀ ਗੱਲ ਕਰ ਲਈਏ, ਬਾਜ਼ਾਰ 'ਚ ਜਾਓਗੇ ਟੂ ਪੀਸ ਕੋਟ ਪੈਂਟ ਦਸ ਹਜ਼ਾਰ ਰੁਪਏ ਦਾ ਮਿਲਣਾ, ਪਰ ਸਾਡੇ ਕੋਲ ਆ ਜਾਓ, ਦਸ ਹਜ਼ਾਰ ਰੁਪਏ ਵਾਲਾ ਟੂ ਪੀਸ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ 'ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ। ਸਿਲਾਈ ਸਮੇਤ ਉਨੱਤੀ ਸੌ ਪਚਾਨਵੇਂ 'ਚ ਟੂ ਪੀਸ ਕੋਟ ਪੈਂਟ ਲੈ ਜਾਓ। ਇਹਦੇ ਵਿੱਚ ਰੰਗ ਤੁਸੀਂ ਜਿੱਦਾਂ ਦਾ ਮਰਜ਼ੀ ਬਣਾ ਲਓ। ਜਿਹੜਾ ਸਾਡਾ ਵੀਰ ਕਹਿੰਦਾ ਮੈਂ ਥ੍ਰੀ ਪੀਸ ਕੋਟ ਪੈਂਟ ਬਣਾਉਣਾ, ਪੰਦਰਾਂ ਹਜ਼ਾਰ ਰੁਪਏ ਤੋਂ ਘੱਟ ਨਹੀਂ ਹੈਗਾ, ਇਹਦੀ ਸਮਾਈ ਪੰਜ ਹਜ਼ਾਰ ਛੇ ਹਜ਼ਾਰ ਰੁਪਏ ਚੱਲਦੀ ਆ, ਪਰ ਸਾਡੇ ਕੋਲ ਆ ਜਾਓ, ਥ੍ਰੀ ਪੀਸ ਕੋਟ ਪੈਂਟ ਪੰਦਰਾਂ ਹਜ਼ਾਰ ਰੁਪਏ ਵਾਲਾ ਸਿਰਫ ਸੈਂਤੀ ਸੌ ਸੱਠ 'ਚ ਲੈ ਜਾਓ। ਤੁਸੀਂ ਜਾਗੋ ਪਾਰਟੀਆਂ ਤੇ ਵੀ ਜਾਣਾ, ਤੁਸੀਂ ਨਾਈਟ ਪਾਰਟੀਆਂ ਤੇ ਵੀ ਜਾਣਾ, ਤੁਸੀਂ ਹੁਣ ਪਾਰਟੀ ਵੇਅਰ ਕੁੜਤੇ ਪਜਾਮੇ ਲੈਣੇ ਆ, ਤੇ ਕੁੜਤੇ ਪਜਾਮਿਆਂ ਦੇ ਵਿੱਚ ਸਾਡੇ ਕੋਲ ਇੰਨੀ ਜ਼ਿਆਦਾ ਕਲੈਕਸ਼ਨ ਆ, ਤੁਹਾਡੀ ਰੂਹ ਖੁਸ਼ ਹੋ ਜਾਣੀ ਆ। ਬਾਸਕਟ ਇਹਦੇ ਵਿੱਚ ਤਾਂ ਮੈਂ ਕਹਿੰਦਾ ਅਲਟੀਮੇਟ ਡਿਜ਼ਾਈਨ ਆ, ਜਿੰਨੇ ਮਰਜ਼ੀ ਤਰ੍ਹਾਂ ਦੇ ਤੁਸੀਂ ਡਿਜ਼ਾਈਨ ਬਣਾ ਲਓ, ਚਾਰ ਪਾਕਟਾਂ ਲਾ ਲਓ, ਦੋ ਲਾ ਲਓ, ਇੱਕ ਲਾ ਲਓ, ਬਟਨ ਚੇਂਜ ਕਰ ਲਓ, ਇਹਦੇ ਵਿੱਚ ਆਪਸ਼ਨ ਬਹੁਤ ਆ। ਜਿਹੜੀ ਸ਼ੇਰਵਾਨੀ ਆ, ਘੱਟੋ ਘੱਟ ਬਾਜ਼ਾਰ 'ਚ ਜਾਓਗੇ ਅੱਠ ਅੱਠ ਹਜ਼ਾਰ ਦਸ ਦਸ ਹਜ਼ਾਰ ਰੁਪਈਆ ਕਿਰਾਇਆ। ਜੇ ਤੁਸੀਂ ਖਰੀਦਣ ਜਾਂਦੇ ਹੋ ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਅਠਾਰਾਂ ਹਜ਼ਾਰ, ਵੀਹ ਵੀਹ ਹਜ਼ਾਰ ਰੁਪਏ ਸ਼ੇਰਵਾਨੀ ਤਿਆਰ ਹੁੰਦੀ ਆ।
ਸਾਡੇ ਕੋਲ ਆ ਜਾਓ। ਜਿਹੜੀ ਬਾਜ਼ਾਰ ਤੁਸੀਂ ਪੰਦਰਾਂ ਹਜ਼ਾਰ ਰੁਪਏ 'ਚ ਸ਼ੇਰਵਾਨੀ ਤਿਆਰ ਕਰਾਉਣੀ ਹੋ, ਸਿਰਫ ਪੈਂਹਠ ਸੌ ਰੁਪਏ ਦੇ ਵਿੱਚ ਸ਼ੇਰਵਾਨੀ ਤਿਆਰ ਕਰਕੇ ਆਪਾਂ ਤੁਹਾਨੂੰ ਇੱਥੇ ਦੇ ਦੇਣੀ ਆ। ਸੋ ਦੇਖੋ ਇੱਥੇ ਕਿੰਨੀ ਸੋਹਣੀ ਆਪਸ਼ਨ ਆ। ਤੁਸੀਂ ਇੱਥੇ ਆ ਜਾਓ, ਜਿਹੜੇ ਕਲਰ ਦਾ ਤੁਹਾਨੂੰ ਚਾਹੀਦਾ ਕੋਟ ਪੈਂਟ, ਤੁਹਾਨੂੰ ਅਸੀਂ ਇਦਾਂ ਲਾ ਕੇ ਦਿਖਾਵਾਂਗੇ। ਤੁਸੀਂ ਬਲੈਕ, ਵਾਈਟ, ਜਿੱਦਾਂ ਦਾ ਵੀ ਮਰਜ਼ੀ ਰੰਗ ਲੈ ਜਾਓ, ਤੁਹਾਡੀ ਪਸੰਦ ਕਰਾ ਕੇ ਦੇ ਦਿਆਂਗੇ। ਟੂ ਪੀਸ ਕੋਟ ਪੈਂਟ ਬਾਜ਼ਾਰ 'ਚ ਦਸ ਹਜ਼ਾਰ, ਸਾਡੇ ਕੋਲ ਉਨੱਤੀ ਸੌ ਪਚਾਨਵੇਂ 'ਚ। ਬਾਈ ਜੀ, ਬੜਾ ਚੈਲੰਜ ਆ, ਬੜਾ ਵੱਡਾ ਤੁਸੀਂ ਦਾਅਵਾ ਕਰ ਰਹੇ ਹੋ।
ਜੀ।
ਚਾਰ ਹਜ਼ਾਰ, ਪੰਤਾਲੀ ਸੌ, ਪੰਜ ਹਜ਼ਾਰ ਰੁਪਇਆ ਕੱਲੀ ਸਿਲਾਈ ਟੇਲਰ ਰਹਿੰਦਾ।
ਬਿਲਕੁਲ।
ਤੁਸੀਂ ਕਿਹੜੇ ਦਮ ਤੇ ਰੌਲਾ ਪਾ ਰਹੇ ਹੋ? ਕਿਹੜਾ ਤੁਹਾਡੇ ਕੋਲ ਗਿੱਦੜ ਸਿੰਘੀ ਆ, ਤੁਸੀਂ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਕਰਕੇ ਕੋਟ ਪੈਂਟ ਟੂ ਪੀਸ ਦੇਈ ਜਾਂਦੇ ਹੋ?
ਦੇਖੋ ਜੀ, ਗਿੱਦੜ ਸਿੰਘੀ ਤਾਂ ਕੋਈ ਨਹੀਂ, ਸਾਡੇ ਕੋਲੇ ਸੱਚ ਹੈ। ਸੱਚ ਬੋਲ ਕੇ ਚੀਜ਼ ਵੇਚਦੇ ਆ, ਜਾਇਜ਼ ਕਮਾਈ ਕਰਕੇ ਚੀਜ਼ ਵੇਚਦੇ ਆ। ਬਾਜ਼ਾਰਾਂ ਦੇ ਵਿੱਚ ਜਿਹੜੀ ਪੰਜ ਪੰਜ ਹਜ਼ਾਰ ਰੁਪਏ ਇਕੱਲੀ ਸਮਾਈ ਹੈ ਤੇ ਕੋਟ ਪੈਂਟ ਸਟਿਚ ਕਰਕੇ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦਾ ਲੁੱਟੀ ਜਾਂਦੇ ਆ। ਤੇ ਹੁਣ ਦਾਜਵਰੀ ਵਿਆਹ ਸ਼ਾਦੀ ਦੇ ਦਿਨ ਸ਼ੁਰੂ ਹੋ ਗਏ ਤੇ ਹੁਣ ਲੁੱਟ ਸ਼ੁਰੂ ਕਰਤੀ ਉਹਨਾਂ ਨੇ। ਪਰ ਅਸੀਂ ਕੋਟ ਪੈਂਟ ਜਿਹੜਾ ਦੇ ਰਹੇ ਹਾਂ ਉਨੱਤੀ ਸੌ ਪਚਾਨਵੇਂ 'ਚ। ਕੱਪੜਾ ਚੈੱਕ ਕਰੋ, ਕੱਪੜੇ ਦੀ ਕੁਆਲਿਟੀ ਏ ਕਲਾਸ, ਕਾਰੀਗਰ ਸਾਡੇ ਆਪਦੇ, ਕੱਪੜਾ ਸਾਡਾ ਆਪਦਾ, ਫਿਰ ਕਿੱਦਾਂ ਲੁੱਟ ਕਰ ਲਾਂਗੇ ਲੋਕਾਂ ਨਾਲ।
ਅੱਛਾ, ਰੰਗ ਰੁੰਗ ਸਾਰੇ ਮਿਲ ਜਾਂਦੇ ਇਹ 'ਚ?
ਭਾਜੀ ਰੰਗ ਚੈੱਕ ਕਰੋ, ਲਾਈਟ ਡਾਰਕ ਜਿੱਦਾਂ ਦੇ ਮਰਜ਼ੀ ਰੰਗ ਬਣਾਓ, ਮਨਪਸੰਦ ਦੇ ਰੰਗ ਬਣਾਓ, ਸਕਰੀਨਸ਼ਾਟ ਲਿਆਓ। ਵੱਡੇ ਵੱਡੇ ਦੁਕਾਨਦਾਰ, ਵੱਡੇ ਵੱਡੇ ਚੈਨਲਾਂ ਦਾ, ਵੱਡੇ ਵੱਡੇ ਪੇਜਾਂ ਦਾ ਸਕਰੀਨਸ਼ਾਟ ਲਿਆਓ, ਸੇਮ ਰੰਗ ਦੇ ਦਾਂਗੇ, ਚੈਲੰਜ ਕਰਕੇ ਵੀ ਕਹਿੰਦੇ ਆ।
ਬਾਈ ਜੀ, ਇਹ ਤਾਂ ਸਟਾਰਟਿੰਗ ਰੇਂਜ ਆ, ਕੋਈ ਉਦੋਂ ਉੱਪਰ ਵੀ ਲਗਜ਼ਰੀ ਉਹ ਵੀ ਦੱਸਦੇ ਹੋ ਨਾ ਕਿੰਨੇ ਤੱਕ ਹੈਗਾ?
ਦੇਖੋ ਜੀ, ਲਗਜ਼ਰੀ ਲੁੱਕਾਂ ਵੀ ਹੈਗੀਆਂ ਪਰ ਲਗਜ਼ਰੀ ਰੇਟ ਨਹੀਂ ਹੈਗੇ। ਅਸੀਂ ਉਹ ਸ਼ੋਰੂਮ ਵਾਲੇ ਨਹੀਂ ਹੈਗੇ ਹੱਥ 'ਚ ਕੋਕਾ ਕੋਲਾ ਤੁਹਾਨੂੰ ਫੜਾ ਦੇਣਗੇ ਤੇ ਰੇਟ ਦੁੱਗਣੇ ਤਿੱਗਣੇ ਦੇਣਗੇ। ਅਸੀਂ ਉਹ ਦੁਕਾਨਾਂ ਵਾਲੇ ਨਹੀਂ ਹੈਗੇ, ਅਸੀਂ ਉਹ ਮੋਲਾਂ ਵਾਲੇ ਨਹੀਂ ਹੈਗੇ ਵੀ ਚਾਹ ਪਾਣੀ ਤੁਹਾਨੂੰ ਪਿਆ ਕੇ ਤੇ ਕਹਿੰਦੇ ਤੇਲ ਤਿਲਾਂ ਚੋਂ ਹੀ ਕੱਢ ਲੈਣਾ। ਸਾਡਾ ਕੰਮ ਕੀ ਹੈ? ਚੀਜ਼ ਦਿੰਦੇ ਆ ਜਾਇਜ਼ ਰੇਟਾਂ 'ਚ, ਪਾਣੀ ਪਿਆਉਂਦੇ ਠੰਡਾ ਸੈਂਪਲ। ਆਹ ਚੈੱਕ ਕਰੋ, ਇਟਾਲੀਅਨ ਫੈਬਰਿਕ, ਚੈਲੰਜ ਕਰਕੇ ਕਹਿੰਦੇ ਆ ਬਾਈ ਜੀ, ਇਹ ਬਾਜ਼ਾਰਾਂ ਦੇ ਵਿੱਚ ਵੀਹ ਵੀਹ ਪੱਚੀ ਪੱਚੀ ਹਜ਼ਾਰ ਦਾ ਕੋਟ ਪੈਂਟ ਬਣਦਾ, ਅਸੀਂ ਪੰਜ ਹਜ਼ਾਰ ਰੁਪਏ 'ਚ ਬਣਾ ਕੇ ਦੇਵਾਂਗੇ। ਰੰਗ ਚੈੱਕ ਕਰ ਲਓ, ਕਲਰ ਚੈੱਕ ਕਰ ਲਓ।
ਅਸਾਂ ਮੈਨੂੰ ਇਹ ਵੀ ਦੱਸੋ, ਆ ਬੜੇ ਡਿਜ਼ਾਈਨਰ ਕੁੜਤੇ ਪਜਾਮੇ, ਸ਼ੇਰਵਾਨੀ ਸਟਾਈਲ, ਜੇ ਕਿਸੇ ਨੇ ਬਾਹਲੀ ਟੌਰ ਟੂਰ ਕੱਢਣੀ, ਉਹਦਾ ਦੱਸੋ ਕੀ ਕਨਸੈਪਟ ਹੈਗੇ ਆ?
ਦੇਖੋ ਜੀ, ਟੌਰ ਕੱਢ ਦਾਂਗੇ। ਮਾਲ ਵਾਲੇ, ਸ਼ੋਰੂਮ ਵਾਲੇ ਹੁਣ ਹੈਰਾਨ ਹੋਣਗੇ, ਜਿਨ੍ਹਾਂ ਨੇ ਆ ਚੀਜ਼ਾਂ ਲਿੱਤੀਆਂ ਉਹ ਵੀ ਹੈਰਾਨ ਹੋਣਗੇ। ਭਾਜੀ ਕਨਸੈਪਟ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ। ਲਾਲਿਆਂ ਵਾਲੇ ਜਿਹੜੇ ਲਾਲੇ ਪਾਉਂਦੇ ਨਾ ਸੂਟ ਆ, ਉਹ ਡਿਜ਼ਾਈਨ ਆ। ਰਾਇਲ ਕਲਾਸ ਲੋਕ ਲਗਜ਼ਰੀ ਚੀਜ਼ਾਂ ਜਿਹੜੇ ਪਾਉਂਦੇ ਆ, ਇਹ ਉਹ ਚੀਜ਼ਾਂ। ਦੇਖੋ, ਆ ਕੋਟ ਬਣਿਆ ਵਾ, ਆ ਕੁੜਤਾ ਪਜਾਮਾ ਬਣਿਆ ਰੈਡੀ ਹੈ। ਨਵੀਆਂ ਚੀਜ਼ਾਂ ਡਿਫਰੈਂਟ। ਆ ਚੈੱਕ ਕਰੋ, ਕੁੜਤਾ ਤੇ ਨਾਲ ਉੱਪਰ ਬਾਸਕਟ ਜੈਕਟ ਬਣੀ ਆ। ਚੀਜ਼ਾਂ ਤੁਹਾਡੇ ਸਾਹਮਣੇ ਦਿਖਾ ਰਹੇ ਆ। ਆ ਚੱਕੋ, ਸ਼ੇਰਵਾਨੀ ਬਣੀ ਆ, ਨਾਲ ਬਲੈਕ ਕਲਰ ਦੀ ਪੈਂਟ ਲੱਗੀ ਆ। ਭਾਜੀ ਰਾਇਲ ਕਲਾਸ ਲਗਜ਼ਰੀ ਚੀਜ਼ਾਂ ਸਾਡੇ ਕੋਲੇ ਵੀ ਹੈਗੀਆਂ। ਅਸੀਂ ਉਨੱਤੀ ਸੌ ਪਚਾਨਵੇਂ, ਸੈਂਤੀ ਸੌ ਸੱਠ ਵਾਲੇ ਨਹੀਂ ਇਕੱਲੇ, ਅਸੀਂ ਲਗਜ਼ਰੀ ਡਿਜ਼ਾਈਨਿੰਗ, ਸਾਡੇ ਕੋਲ ਟੇਲਰ ਬਹੁਤ ਹਾਈ ਕਲਾਸ ਆ।
ਜੋ ਬੁੱਕ ਦੇ ਵਿੱਚ ਆ ਤੁਸੀਂ ਸੇਮ ਚੀਜ਼ ਦੇ ਦੋਗੇ।
ਸੇਮ ਚੀਜ਼ ਭਾਜੀ ਦੇਓਗੇ ਨਹੀਂ, ਦੇ ਰਹੇ ਹਾਂ ਅਸੀਂ। ਸਾਡੇ ਕੋਲ ਆਲਰੇਡੀ ਇਦਾਂ ਦੇ ਲੋਕ ਕਨਸੈਪਟ ਬਣਾ ਕੇ ਜਾਂਦੇ ਆ।
ਹੂੰ
ਆ ਚੈੱਕ ਕਰੋ, ਸ਼ੇਰਵਾਨੀ ਬਣੀ ਆ, ਨਾਲ ਪਜਾਮਾ ਵਾ। ਆ ਚੈੱਕ ਕਰੋ, ਆ ਚੀਜ਼ਾਂ ਦੇਖੋ, ਡਿਜ਼ਾਈਨ ਵੱਖਰਾ, ਨਵਾਂ ਕਨਸੈਪਟ, ਵਾਈਟ ਕਲਰ ਦਾ ਪਜਾਮਾ ਤੇ ਸ਼ੇਰਵਾਨੀ ਸਕਾਈ ਬਲੂ ਕਲਰ ਦੀ। ਭਾਜੀ ਆਹ ਦੇਖੋ, ਹੁਣ ਵੈਡਿੰਗ ਥੀਮ ਚੈੱਕ ਕਰ ਲਓ।
ਹੂੰ
ਦੇਖੋ, ਮੁੰਡੇ ਨੇ ਵੀ ਲੈ ਲਿਆ, ਮੁੰਡੇ ਨੇ ਆਪਦੀ ਘਰ ਵਾਲੇ ਵਾਸਤੇ ਲੈ ਲਿਆ ਤੇ ਛੋਟੇ ਭਰਾ ਵਾਸਤੇ। ਦੇਖੋ ਇਦਾਂ ਦਾ ਕਨਸੈਪਟ, ਆਹ ਕੁੜਤਾ ਪਜਾਮਾ ਤੇ ਆਹ ਸ਼ੇਰਵਾਨੀ। ਹੁਣ ਸ਼ੇਰਵਾਨੀ ਦੀ ਗੱਲ ਕਰ ਲਓ।
ਅੱਛਾ, ਸ਼ੇਰਵਾਨੀ ਜਿਵੇਂ ਦੇਖ ਰਹੇ ਆ, ਬੜੇ ਸੋਹਣੇ ਡਿਜ਼ਾਈਨ ਤੇ ਵੈਰਾਈਟੀ ਬਹੁਤ ਸਾਰੀ ਹੈਗੀ ਤੁਹਾਡੇ ਕੋਲ।
ਦੇਖੋ ਭਾਜੀ, ਵੱਡੇ ਵੱਡੇ ਸ਼ੋਰੂਮਾਂ 'ਚ ਆਹ ਸ਼ੇਰਵਾਨੀਆਂ ਡੇਢ ਡੇਢ ਲੱਖ ਦੀਆਂ ਬਣਾ ਕੇ ਦਿੰਦੇ ਆ, ਦੋ ਦੋ ਲੱਖ ਦੀਆਂ, ਦਸ ਦਸ ਵੀਹ ਵੀਹ ਹਜ਼ਾਰ ਰੁਪਇਆ ਰੈਂਟ ਲੈਂਦੇ ਆ। ਪਰ Matu Shree Dastar ਛੇ ਹਜ਼ਾਰ ਪੈਂਹਠ ਸੌ 'ਚ ਸ਼ੇਰਵਾਨੀ ਰੈਡੀ ਕਰਕੇ ਦੇ ਦਿੰਦਾ, ਸੱਤ ਹਜ਼ਾਰ ਅੱਠ ਹਜ਼ਾਰ ਤੱਕ ਰਾਇਲ ਕਲਾਸ ਸ਼ੇਰਵਾਨੀਆਂ, ਰਾਇਲ ਕਲਾਸ ਲਗਜ਼ਰੀ, ਆਪਦੇ ਵਿਆਹ ਨੂੰ ਯਾਦਗਾਰ ਬਣਾਉਣ ਵਾਸਤੇ। ਆਹ ਚੀਜ਼ਾਂ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ, ਇੱਕ ਤੋਂ ਇੱਕ ਚੈੱਕ ਕਰੋ। ਆਹ ਚੀਜ਼ਾਂ ਇੱਥੇ ਬਣੀਆਂ ਵੀਆਂ। ਆਹ ਚੈੱਕ ਕਰੋ, ਸ਼ੇਰਵਾਨੀ ਤੇ ਨਾਲ ਕਰੀਮ ਕਲਰ ਦਾ ਪਜਾਮਾ। ਇਹ ਚੀਜ਼ਾਂ ਇੱਥੇ ਬਣਾਈਆਂ ਅਸੀਂ, ਇਹ ਚੀਜ਼ਾਂ ਇੱਥੇ ਰੈਡੀ ਕੀਤੀਆਂ। ਆ ਸਾਰਾ ਮਟੀਰੀਅਲ ਆ ਚੈੱਕ ਕਰੋ, ਆ ਸ਼ੇਰਵਾਨੀ ਬਣ ਗਈ ਜੀ, ਆ ਨਾਲ ਕਮੀਜ਼ ਬਣ ਗਿਆ, ਆ ਨਾਲ ਪਜਾਮਾ ਬਣ ਗਿਆ।
ਦੇਖੋ, ਵਿਆਹ ਸ਼ਾਦੀ ਚਾਹੇ ਫੰਕਸ਼ਨ ਤੁਹਾਡੇ ਦੋ ਮਹੀਨੇ ਬਾਅਦ ਆ, ਇੱਕ ਮਹੀਨੇ ਬਾਅਦ ਆ, ਤੁਸੀਂ ਹੁਣੇ ਆ ਜਾਓ। ਇਸ ਵੇਲੇ ਸਪੈਸ਼ਲ ਆਫਰ ਚੱਲ ਰਹੀ ਆ। ਤੁਸੀਂ ਪਹਿਲਾਂ ਕੱਪੜਾ ਪਸੰਦ ਲੈਣਾ, ਫਿਰ ਤੁਸੀਂ ਸਟਿਚਿੰਗ ਵੀ ਕਰਾਉਣੀ ਆ, ਉਸ ਲਈ ਟਾਈਮਿੰਗ ਚਾਹੀਦੀ ਹੁੰਦੀ ਆ। ਜੇ ਤੁਸੀਂ ਬਾਅਦ ਚ ਜਾਓਗੇ ਕਿਸੇ ਦੁਕਾਨਦਾਰ ਤੋਂ, ਤੇ ਤੁਸੀਂ ਹੁਣ ਆਪ ਹੀ ਦੇਖ ਲਓ, ਦਸ ਦਸ ਹਜ਼ਾਰ ਵਾਲੇ ਕੋਟ ਪੈਂਟ ਅਸੀਂ ਉਨੱਤੀ ਸੌ ਪਚਾਨਵੇਂ ਦਈਏ ਨੇ, ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ, ਤਿੰਨ ਗੁਣਾ ਰੇਟ ਘੱਟ। ਮੰਨ ਲਓ ਸਾਰਾ ਹੀ ਸਮਾਨ ਤੁਸੀਂ ਸ਼ੇਰਵਾਨੀਆਂ ਵੀ ਲੈਣੀਆਂ, ਕੁੜਤੇ ਪਜਾਮੇ ਲੈਣੇ ਆ, ਬਾਸਕਟ, ਬਲੇਜ਼ਰਾਂ, ਸਾਰਾ ਇੱਕ ਲੱਖ ਰੁਪਏ ਜਿਹੜਾ ਬਾਜ਼ਾਰ 'ਚ ਬਿੱਲ ਬਣਨਾ, ਇੱਥੇ ਤੀਹ ਹਜ਼ਾਰ ਰੁਪਈਆ, ਸੱਤਰ ਹਜ਼ਾਰ ਰੁਪਈਆ ਤੁਹਾਡਾ ਅਸੀਂ ਬਚਾ ਲੈਣਾ। ਇਸ ਗੱਲ ਦੀ ਗਾਰੰਟੀ ਦਿੰਦੇ ਆ, ਚੈਲੰਜ ਵੀ ਕਰਦੇ ਆ।
ਦੇਖੋ ਜੀ, ਡਿਜ਼ਾਈਨਰ ਕੋਟ ਵੀ ਹੈਗੇ ਆ। ਕੋਟ ਪੈਂਟ ਦੇਖੋ, ਕੋਟ ਇਹਦਾ ਬਣ ਗਿਆ, ਆਹ ਨਾਲ ਟਕਸੀਡੋ ਬਲੈਕ ਪੈਂਟ ਤੇ ਦੇਖੋ ਡਿਫਰੈਂਟ ਚੀਜ਼ਾਂ, ਕਨਸੈਪਟ ਨਵੇਂ, ਸਟਾਈਲਿਸ਼ ਚੀਜ਼ਾਂ ਲੈ ਕੇ ਆਏ ਆ। ਤੇ ਦੇਖੋ, ਫਾਇਦਾ ਤੁਹਾਡਾ ਰੇਟ 'ਚ ਵੀ ਹੋਣਾ, ਫਾਇਦਾ ਤੁਹਾਡਾ ਕੱਪੜੇ 'ਚ ਵੀ ਹੋਣਾ, ਫਾਇਦਾ ਤੁਹਾਡੇ ਟਾਈਮ ਦਾ ਵੀ ਹੋਣਾ, ਕਿਉਂਕਿ ਇੱਥੋਂ ਹੀ ਕੱਪੜਾ ਲੈਣਾ, ਇੱਥੋਂ ਹੀ ਸਟਿਚ ਕਰਾਉਣਾ। ਬਾਘੇ ਪੁਰਾਣੇ ਪਾਰਕਿੰਗ ਖੁੱਲੀ ਡੱਲੀ ਆ, ਕਿਤੇ ਭੀੜੇ ਬਾਜ਼ਾਰਾਂ 'ਚ ਜਾਣ ਦੀ ਲੋੜ ਨਹੀਂ। ਦੇਖੋ, ਲਹਿੰਗੇ, ਸ਼ਰਾਰੇ, ਗਰਾਰੇ, ਸੂਟ, ਪਾਰਟੀ ਵੇਅਰ ਸੂਟ, ਦਸਤਾਰਾਂ, ਟਾਈਆਂ, ਹਰ ਇੱਕ ਚੀਜ਼ ਤੁਹਾਡੇ ਵਿਆਹ ਸ਼ਾਦੀ ਇੱਥੇ ਇੱਥੇ ਅਵੇਲੇਬਲ ਮਿਲੂਗੀ।
ਦੇਖੋ, ਆਹ ਥੀਮ ਵਾਲੇ ਕੁੜਤੇ ਪਜਾਮੇ ਆ, ਤੁਸੀਂ ਜਾਗੋ ਤੇ ਮੰਨ ਲਓ ਵੀਹ ਵੀਹ ਪੱਚੀ ਪੱਚੀ ਇੱਕੋ ਜਿਹੇ ਬਣਾਉਣੇ ਆ, ਬਣਾ ਲਓ, ਤੁਸੀਂ ਦਸ ਬਣਾਉਣੇ ਆ, ਮਤਲਬ ਹਰ ਇੱਕ ਲਗਜ਼ਰੀ ਚੀਜ਼ ਤੁਹਾਨੂੰ Matu Shree Dastar ਬਾਘੇ ਪੁਰਾਣੇ ਤੋਂ ਮਿਲ ਜਾਣੀ ਆ।
ਦੇਖੋ ਜੀ, ਸਟਿਚਿੰਗ ਦੀ ਕੁਆਲਿਟੀ ਚੈੱਕ ਕਰ ਲਓ। ਦੇਖੋ, ਤੁਹਾਨੂੰ ਡਿਜ਼ਾਈਨਰ ਚੀਜ਼ ਬਣਾ ਕੇ ਦਵਾਂਗੇ, ਬਾਜੂ, ਪੋਕਟ, ਆਹ ਚੀਜ਼ਾਂ ਨਵੇਂ ਕਨਸੈਪਟ ਲਾ ਕੇ ਦਵਾਂਗੇ। ਦੇਖੋ ਸਾਡੀ ਸਟਿਚਿੰਗ, ਜੇ ਅਸੀਂ ਦੋ ਹਜ਼ਾਰ ਪੰਜਾਹ ਰੁਪਈਆ ਟੂ ਪੀਸ ਦੇ ਲੈ ਰਹੇ ਹਾਂ ਤੇ ਪੱਚੀ ਸੌ ਥ੍ਰੀ ਪੀਸ ਦੇ ਲੈ ਰਹੇ ਹਾਂ, ਤੇ ਕੁਆਲਿਟੀ ਕੋਈ ਮਾੜੀ ਨਹੀਂ ਦੇ ਰਹੇ। ਦੁਨੀਆ ਦਾ ਸਭ ਤੋਂ ਬੈਸਟ ਫੈਬਰਿਕ ਲਗਾ ਰਹੇ ਹਾਂ, ਦੁਨੀਆ ਦੇ ਬੈਸਟ ਕਾਰੀਗਰ ਸਾਡੇ ਕੋਲੇ, ਯੂਪੀ ਤੋਂ ਆ ਗਏ ਕਾਰੀਗਰ ਸਾਡੇ ਕੋਲ, ਦੁਬਈ ਤੱਕ ਦੇ ਕਾਰੀਗਰ ਆ ਇੱਥੇ। ਆਹ ਚੀਜ਼ਾਂ ਚੈੱਕ ਕਰੋ, ਸ਼ੇਰਵਾਨੀ ਅਸੀਂ ਰੇਟ ਘੱਟ ਕਿਵੇਂ ਦਿੰਨੇ ਆ? ਕਿਉਂਕਿ ਅਸੀਂ ਜਾਇਜ਼ ਟੇਲਰਿੰਗ ਲੈਂਦੇ ਆ, ਅਸੀਂ ਜਾਇਜ਼ ਫੈਬਰਿਕ ਲਾਉਂਦੇ ਆ, ਮਸ਼ੀਨਾਂ, ਪਲਾਂਟ ਸਾਰਾ ਕੁਝ ਸਾਡਾ ਆਪਦਾ। ਜਦੋਂ ਅਸੀਂ ਟੇਲਰਿੰਗ ਦੀ ਗੱਲ ਕਰਦੇ ਆ ਤੇ ਆਹ ਚੈੱਕ ਕਰੋ, ਵੱਡੇ ਵੱਡੇ ਮੌਲਾਂ ਦੇ ਵਿੱਚ ਸੇਮ ਡਿਜ਼ਾਈਨ ਤੀਹ ਤੀਹ ਚਾਲੀ ਚਾਲੀ ਹਜ਼ਾਰ ਦੀਆਂ ਕੱਲੀਆਂ ਬਾਸਕਟਾਂ ਬਣਾ ਕੇ ਦੇ ਦਿੰਦੇ ਆ, ਤੇ ਅਸੀਂ ਤੀਹ ਚਾਲੀ ਹਜ਼ਾਰ 'ਚ ਤੁਹਾਡੇ ਬਰਾਤੀ ਵੀ ਬਣਾ ਦੇਣੇ ਆ ਜੀ।
ਪਾਰਟੀ ਵਿੱਚ ਚੀਜ਼ਾਂ ਸਾਰੀਆਂ ਦੱਸਤੀਆਂ, ਮੈਨੂੰ ਕੁੜਤੇ ਪਜਾਮੇ ਵੀ ਦੱਸਣਾ, ਕੁੜਤੇ ਪਜਾਮੇ 'ਚ ਕੀ ਫਾਇਦਾ, ਕਿੱਥੋਂ ਸਟਾਰਟਿੰਗ ਹੋ ਜਾਂਦੀ ਆਪਣੀ?
ਦੇਖੋ ਜੀ, ਕੁੜਤਾ ਪਜਾਮਾ ਇਸ ਵਕਤ ਪੰਜ ਦਿਨਾਂ ਦੀ ਵੱਡੀ ਸੇਲ ਲੱਗੀ ਆ। ਆ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਸੱਤ ਸੌ ਰੁਪਏ ਦਾ, ਇਹਦੇ ਨਾਲ ਇੱਕ ਕੁੜਤਾ ਪਜਾਮਾ ਵੀ ਫ੍ਰੀ ਦਿੰਨੇ ਆ। ਮਤਲਬ ਕਿ ਸਾਢੇ ਤਿੰਨ ਸੌ ਤੋਂ ਸਾਡੇ ਕੋਲ ਕੁੜਤਾ ਪਜਾਮਾ ਸ਼ੁਰੂ ਆ। ਪਰ ਗੱਲ ਜੇ ਲਗਜ਼ਰੀ ਦੀ ਕਰਦੇ ਆ, ਜੇ ਗੱਲ ਕਰਦੇ ਰਾਇਲ ਕਲਾਸ ਦੀ, ਜੇ ਗੱਲ ਕਰਦੇ ਮੰਤਰੀਆਂ ਦੀ, ਦੇਖੋ ਉਹੀ ਲੋਕ ਨਹੀਂ ਕੱਪੜਾ ਪਾ ਸਕਦੇ। ਕਹਿੰਦੇ ਪਾਓ ਜੱਗ ਭਾਂਦਾ ਤੇ ਖਾਓ ਮਨ ਭਾਂਦਾ। ਆਹ ਚੈੱਕ ਕਰੋ ਜੀ, ਕੁੜਤੇ ਪਜਾਮੇ ਰੇਮੰਡ ਸੀਆਰਾਮ ਦੇ ਲਗਜ਼ਰੀ ਬ੍ਰਾਂਡ ਵੀ ਆ ਗਏ ਆ, ਪਰ ਇਹਨਾਂ ਦੇ ਰੇਟ ਠੱਗੀ ਠੋਰੀ ਵਾਲਾ ਕੰਮ ਨਹੀਂ, ਰੇਟ ਸਾਰੇ ਉੱਤੇ ਲਿਖ ਕੇ ਲਾਏ ਆ। ਆਹ ਚੈੱਕ ਕਰ ਲਓ, ਟੌਪ ਦਾ ਬ੍ਰਾਂਡ ਜਿਹੜਾ ਛੇ ਛੇ ਹਜ਼ਾਰ ਰੁਪਏ ਮੀਟਰ ਮਿਲਦਾ ਆ, ਇਟਲੀ ਦਾ, ਇਟਲੀ ਦਾ ਆ ਤੁਹਾਨੂੰ ਦਿਖਾਤਾ, ਰੇਟ ਉੱਤੇ ਲਿਖਿਆ ਛੇ ਸੌ ਚਾਲੀ ਰੁਪਏ ਮੀਟਰ, ਮਤਲਬ ਕੋਈ ਪੰਦਰਾਂ ਸੌ ਦਾ, ਦੋ ਹਜ਼ਾਰ ਦਾ, ਪੱਚੀ ਸੌ ਦਾ, ਤਿੰਨ ਹਜ਼ਾਰ ਦਾ। ਵਾਈਟ ਦੀਆਂ ਕੁਆਲਿਟੀਆਂ ਚੈੱਕ ਕਰ ਲਓ, ਕੈਮਰਾ ਮਾਰ ਦਿਓ, ਤਿੰਨ ਸੌ ਦਸ, ਤਿੰਨ ਸੌ ਪੱਚੀ, ਚਾਰ ਸੌ ਪੈਂਤੀ, ਪੰਜ ਸੌ ਪੰਜਾਹ, ਸਾਢੇ ਪੰਜ ਸੌ, ਅੱਠ ਸੌ, ਹਜ਼ਾਰ, ਬਾਰਾਂ ਸੌ, ਤਿੰਨ ਹਜ਼ਾਰ ਰੁਪਏ ਮੀਟਰ ਤੱਕ ਦੀ ਆਈਟਮ ਆ। ਪਰ ਫਰਕ ਇਹ ਹੈ, ਅਸੀਂ ਜਾਇਜ਼ ਕਮਾਈ ਕਰਦੇ ਆ। ਜਿਹੜਾ ਬਾਜ਼ਾਰਾਂ 'ਚ ਛੇ ਛੇ ਹਜ਼ਾਰ ਦਾ ਕੁੜਤਾ ਪਜਾਮਾ ਮਿਲਣਾ, ਉਹ ਸਾਡੇ ਕੋਲੇ ਤਿੰਨ ਹਜ਼ਾਰ 'ਚ ਰੈਡੀ ਕਰਕੇ ਲੈ ਜਾਓ।
ਸੋ ਮੁੱਕ ਦੀ ਗੱਲ ਇਹ ਆ, ਚਾਹੇ ਤੁਸੀਂ ਕੁੜਤੇ ਪਜਾਮੇ ਲੈਣੇ ਆ, ਕੋਟ ਪੈਂਟ, ਬਲੇਜ਼ਰ, ਬਾਸਕਟ, ਸ਼ੇਰਵਾਨੀਆਂ, ਪੱਗਾਂ ਲੈਣੀਆਂ, ਸਾਰਿਆਂ ਦੇ ਬਹੁਤ ਵੱਡੀ ਸੇਲ ਚੱਲਦੀ ਆ। ਪੰਜ ਦਿਨ ਤੁਸੀਂ ਆ ਜਾਓ, ਜਿੱਦਾਂ ਦੇ ਮਰਜ਼ੀ ਰੰਗ ਲੈ ਜਾਓ। ਸ਼ਰਟਾਂ ਤੁਸੀਂ ਲੈਣੀਆਂ, ਦੇਖੋ ਸਾਡੇ ਕੋਲ ਚੈੱਕ ਲੈ ਲਓ, ਤੁਸੀਂ ਪ੍ਰਿੰਟ ਲੈ ਲਓ, ਲਾਈਨ ਵਾਲੀਆਂ, ਤੁਸੀਂ ਆਫਿਸ ਜੌਬ ਕਰਦੇ ਆ, ਤਿੰਨ ਸਾਢੇ ਤਿੰਨ ਸੌ ਸ਼ਰਟ ਸ਼ੁਰੂ ਹੋ ਜਾਂਦੀ ਆ। ਇਹਦੇ ਵਿੱਚ ਵੀ ਤੁਹਾਨੂੰ ਅਸੀਂ ਬਹੁਤ ਸਾਰੀ ਵੈਰਾਈਟੀ ਦੇ ਦੇਣੀ ਆ। ਸੋ ਛੇਤੀ ਆ ਜਾਓ, Bagha Purana ਤੁਸੀਂ ਆਉਣਾ ਆ Matu Shree Dastar ਦੇ ਸਟੋਰ ਤੇ। ਨੰਬਰ ਸਕਰੀਨ ਤੇ ਆ, ਕੋਈ ਤੁਸੀਂ ਜਾਣ ਕੇ ਲੈਣ ਤਾਂ ਫੋਨ ਕਰ ਸਕਦੇ ਆ। ਕੈਮਰਾਮੈਨ ਪ੍ਰੀਤਮ ਨਾਲ ਹਰਦੀਪ ਸਿੰਘ ਤੱਗੜ, Saanjh Tv, Bagha Purana.